ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਇੱਕ ਨੌਜਵਾਨ ਦੀ ਤਸਵੀਰ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਦੱਸ ਦਈਏ ਕਿ ਆਏ ਦਿਨ amritsar ਦੇ ਵਿੱਚ ਗੋਲੀਆਂ ਚੱਲਣ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਇੱਕ ਵਾਰ ਫਿਰ ਤੋਂ amritsar ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸਮਾਈਲ ਇਨਕਲੇਵ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਗੋਲੀਆਂ ਨਾਲ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਨੌਜਵਾਨ ਦਾ ਕਤਲ ਕੀਤਾ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਆਗੂ ਵੀ ਪਹੁੰਚੇ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ।
ਸਾਡਾ ਇੱਕ ਰਾਤੀ 11 ਵਜੇ ਮੁੰਡਾ ਲਵਪ੍ਰੀਤ ਲਵ, ਜਿਸ ਦਾ ਕਿ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਹ ਪੁਰਾਣੀ ਰੰਜਿਸ਼ ਚੱਲਣ ਦੀ ਹੈ ਜੀ ਕੋਚਾ ਗਰੁੱਪ ਨਾਲ, ਠੀਕ ਹੈ ਜੀ। ਕੁਝ ਸਮਾਂ ਪਹਿਲਾਂ 2019 ਦੇ ਵਿੱਚ ਇੱਕ ਸਾਡਾ ਲੜਕਾ ਸੀਗਾ ਜੀ ਨਵੀਂ ਵਾਦੀ ਫੈਜ਼ਪੁਰੇ ਦਾ ਆਸ਼ੂ, ਪਹਿਲੇ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਸੀਗੀ। ਤੇ ਕੁਝ ਉਹਨਾਂ ਦੇ ਟੀਮ ਮੈਂਬਰ ਸਰਗਨੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ ਤੇ ਦੋ ਤਿੰਨ ਬੰਦੇ ਕਿਹੜੇ ਅੰਦਰ ਨੇ
ਜੀ।
ਕੈਮੀ ਲਵ ਕੋਈ ਹੈਗਾ ਮੁੰਡਾ ਇਸ ਤਰ੍ਹਾਂ ਦੇ ਨਾਂ ਦੇ ਹਜੇ ਅੰਦਰ ਨੇ, ਕੁਝ ਬੰਦੇ ਇਹਨਾਂ ਦੇ ਬਾਹਰ ਆ ਚੁੱਕੇ ਆ। ਸਾਨੂੰ ਇਹੀ ਸ਼ੱਕ ਹੈ ਵੀ ਕੋਚੇ ਨੇ ਆਪਣੇ ਕੋਈ ਸਰਗਨਿਆਂ ਤੋਂ ਰਾਤੀ ਸਾਡੇ ਬੰਦੇ ਦੇ ਗੋਲੀਆਂ ਮਰਵਾਈਆਂ ਵਾ।
ਕਿਹੜੀ ਜਗ੍ਹਾ ਦਾ ਰਹਿਣ ਵਾਲਾ ਸੀ ਮੁੰਡਾ?
ਇਹ ਮੁੰਡਾ ਰਹਿਣ ਵਾਲਾ ਸੀਗਾ ਜੀ ਨੰਗਲੀ ਸਮਾਈਲ ਇਨਕਲੇਵ ਦਾ, ਫਤਿਹਗੜ੍ਹ ਚੂੜੀਆਂ ਰੋਡ ਦਾ।
ਕਿੰਨੀ ਉਮਰ ਹੈ ਇਹਦੀ?
ਇਹਦੀ ਮੁੰਡੇ ਦੀ ਤਕਰੀਬ ਉਮਰ ਹੋਣੀ ਹੈ ਜੀ 24 ਤੋਂ 25 ਸਾਲ।
ਵਿਆਹ ਹੈ?
ਪਰ ਕਾਰਨ ਕੀ ਰਿਹਾ ਜਿਹਦੀ ਉਹਨੂੰ ਮਾਰੀਆਂ ਗੋਲੀਆਂ?
ਕਾਰਨ ਇਹੀ ਹੈ ਜੀ, ਰੰਜਿਸ਼ ਦਾ ਕਾਰਨ ਹੈ ਜੀ। ਆਪੋ 'ਚ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ ਤੇ ਇਸੇ ਕਰਕੇ 2-3 ਦਿਨ ਤੋਂ ਪਹਿਲਾਂ ਥ੍ਰੈਟ ਆ ਰਹੀ ਸੀ ਲੜਕੇ ਨੂੰ ਵੀ ਤੈਨੂੰ ਮਾਰ ਦੇਣਾ ਵਾ।
ਹੂੰ ਹੂੰ
ਕੱਲ੍ਹ ਪਰਸੋਂ ਰਾਤ ਮੇਰੇ ਨਾਲ ਗੱਲ ਵੀ ਹੋਈ ਆ ਵੀ ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਮੁੰਡੇ ਮੇਰੀ ਰੈਕੀ ਕਰਦੇ ਨੇ ਤੇ ਮੇਰੀ ਜਾਨ ਨੂੰ ਖਤਰਾ ਵਾ। ਤੇ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ 2 ਦਿਨ ਮੈਂ ਬਿਜ਼ੀ ਹਾਂ ਤੇ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਪਰ ਰਾਤੀ 11 ਵਜੇ ਮੰਦਭਾਗੀ ਘਟਨਾ ਸਾਨੂੰ ਸੁਣਨ।
ਮੁੰਡਾ ਵਿਆਹ ਸੀ?
ਉਹ ਕਿਉਂ
ਨਹੀਂ, ਕੁਆਰਾ ਸੀਗਾ ਜੀ।
ਕੀ ਕੰਮ ਕਰਦਾ?
ਕਿਉਂ ਉਹਨਾਂ ਨੇ ਮਾਰੀਆਂ ਗੋਲੀਆਂ? ਕੁਛ ਕੋਈ ਵਜ੍ਹਾ ਰੰਜਿਸ਼ ਕੀ?
ਇਹਨਾਂ ਦੀ ਨਾ ਇਹਦੀ ਰੰਜਿਸ਼ ਇਹੀ ਹੈ ਜੀ, ਤੁਹਾਨੂੰ ਦੱਸਣਾ 2019 ਦੇ ਵਿੱਚ ਪਹਿਲੇ ਵੀ ਇਹਨਾਂ ਦੀ ਪੁਰਾਣੀ ਲੜਾਈ ਝਗੜੀ ਚੱਲਦੀ ਹੈ ਜੀ। ਇਹਨਾਂ ਦੇ ਆਪਸ 'ਚ ਕ੍ਰੋਸ ਪਰਚੇ ਵੀ ਹੋਏ ਨੇ, ਠੀਕ ਹੈ ਜੀ।
ਹੂੰ
ਹੁਣ ਇੱਕ ਗਲੀ ਦੇ ਵਿੱਚ ਆਪਾਂ ਕਹਿੰਦੇ ਵੀ ਮੇਰੀ ਪੂਰੀ ਟੋਰ ਆ, ਇਹਨਾਂ ਦਾ ਘਰ ਗਲੀ 'ਚ ਜਿਨ੍ਹਾਂ ਦੇ ਗੋਲੀਆਂ ਮਰਵਾਈਆਂ ਜਿਨ੍ਹਾਂ ਨੇ, ਇਹਨਾਂ ਦਾ ਘਰ ਗਲੀ 'ਚ ਪਹਿਲੇ ਆਉਂਦਾ ਸੀਗਾ ਤੇ ਇਹਨਾਂ ਦਾ ਅਗਲੇ ਬੰਨੇ ਆਉਂਦਾ ਸੀ। ਹੁਣ ਮੈਂ ਕਹਾਂਗਾ ਵੀ ਮੈਂ ਇਲਾਕੇ ਦਾ ਮੋਤਬਰ ਬੰਦਾ ਵਾਂ ਤੇ ਮੈਨੂੰ ਕੋਈ ਜੀ ਹਜ਼ੂਰੀ ਕਰਕੇ ਲੰਘੇ, ਪਰ ਅੱਜ ਦੇ ਸਮੇਂ ਕੋਈ ਕਿਸੇ ਦੀ ਜੀ ਹਜ਼ੂਰੀ ਨਹੀਂ ਕਰਦਾ।
ਕਿੰਨੀਆਂ ਗੋਲੀਆਂ ਵੱਜੀਆਂ ਜੀ?
ਤਕਰੀਬਨ 5 ਦੱਸ ਰਹੇ ਨੇ ਜੀ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਤੇ ਕੀ ਕਾਰਵਾਈ?
ਕੰਮ ਭਾਜੀ ਪਹਿਲੇ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ ਤੇ ਥੋੜ੍ਹਾ ਦਿਨ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਲੱਤ ਕੱਟੀ ਗਈ ਸੀ ਤੇ ਹੁਣ ਉਹਦੇ ਫਾਦਰ ਸਾਹਿਬ ਨੇ ਵਿਚਾਰੇ ਨੇ ਮਸਾਂ ਮਿਹਨਤ ਮੁਹਨਤ ਕਰਕੇ ਲੱਤ ਲਗਵਾਈ ਸੀ ਤੇ ਹਾਲ ਦੀ ਘੜੀ ਫਰੀ ਸੀਗਾ ਜੀ।
ਹੂੰ।
ਕੱਲਾ ਕੱਲਾ ਮੁੰਡਾ ਕਿ ਹੋਰ ਭੈਣ ਭਰਾ?
ਨਹੀਂ, ਇਹ 4 ਭੈਣ ਭਰਾ ਨੇ, 2 ਭਰਾ ਨੇ, 2 ਭੈਣਾਂ ਨੇ।
ਇਹ ਵੱਡਾ ਸੀ?
ਇਹ ਸਭ ਤੋਂ ਛੋਟਾ ਸੀਗਾ ਜੀ।
ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਥੇ ਇੱਕ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹ ਰਾਤ ਬੀਤੀ ਰਾਤ ਜਿਹੜਾ ਵਾ ਵੀ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਹੈ ਜੀ, ਉਹਦੀ ਡੈੱਡ ਬੋਡੀ ਲੈ ਕੇ ਆਏ ਪੋਸਟਮਾਰਟਮ ਕਰਾਉਣ ਵਾਸਤੇ ਜੀ।
ਸਰ, ਕੌਣ ਹੈਗਾ ਸੀ, ਕਿੰਨੀ ਉਮਰ ਹੈਗੀ ਸੀ, ਕਿਹੜੀ ਜਗ੍ਹਾ ਤੇ ਹੋਈ?
ਕਿਹੜੀ ਜਗ੍ਹਾ ਤੇ ਹੋਈ?
ਇਹਦਾ ਨਾਂ ਆਰਨ ਸਿੰਘ ਮੁੰਡੇ ਲੜਕੇ ਦਾ ਨਾਂ ਆ, ਉਮਰ ਕਰੀਬ ਇਹਦੀ ਕੋਈ 25 ਕੁ ਸਾਲ ਏਜ ਹੈ ਤੇ ਬਾਕੀ ਤੇ ਮੈਂ ਹੁਣ ਡੈੱਡ ਬੋਡੀ ਸਾਡੀ ਹਵਾਲੇ ਕੀਤੀ ਸੀ, ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ।
ਕਿਹੜੀ ਜਗ੍ਹਾ ਤੇ ਹੋਈ ਸੀ?
ਇਹ ਥਾਣਾ ਸਦਰ ਦਾ ਏਰੀਆ ਪੈਂਦਾ ਜੀ, ਫਤਿਹਗੜ੍ਹ ਚੂੜੀਆਂ ਰੋਡ ਤੇ ਨਾ ਸਮਾਈਲ ਇਨਕਲੇਵ ਪੈਂਦੀ ਹੈ।
ਕਿੰਨੀਆਂ ਗੋਲੀਆਂ ਵੱਜੀਆਂ?
ਉਹ ਤੇ ਪੋਸਟਮਾਰਟਮ ਡਾਕਟਰ ਸਾਹਿਬ ਡਏ ਆ ਪੋਸਟਮਾਰਟਮ ਕਰਕੇ ਫਿਰ ਕਾਰਨ ਬਾਰੇ ਬਾਅਦ 'ਚ ਪਤਾ ਲੱਗੂ ਜੀ, ਇਨਵੈਸਟੀਗੇਸ਼ਨ ਅਫਸਰ ਜਿਹੜੇ ਕਰ
ਕਾਰਨ ਕੀ ਸੀ? ਕਾਰਨ ਕੀ ਸੀ?
ਅੱਛਾ, ਕਾਰਵਾਈ ਕੀਤੀ ਜਾ ਰਹੀ ਜੀ?
ਰਹੇ, ਕਾਰਵਾਈ ਕੀਤੀ ਜਾ ਰਹੀ ਜੀ।
ਠੀਕ।
ਖੈਰ, ਦੇਖਿਆ ਜਾਵੇ ਤਾਂ ਆਏ ਦਿਨ ਕ੍ਰਾਈਮ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਕਿਤੇ ਨਾ ਕਿਤੇ ਗੋਲੀ ਚੱਲਣ ਦੀ ਕੋਈ ਨਾ ਕੋਈ ਵਾਰਦਾਤ ਸਾਹਮਣੇ ਆਉਂਦੀ ਰਹਿੰਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।